ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Prime Idea TV ਤੇ ਮੈਂ Pardeep Kasba. ਦੋਸਤੋ, ਅੱਜ ਤੁਹਾਨੂੰ ਖੁਰਾਣੇ ਪਿੰਡ ਅ, ਟੈਂਕੀ ਤੇ ਲੈ ਕੇ ਆਇਆ, ਜਿੱਥੇ ਲਗਭਗ ਦੋ ਸੌ ਵੀਹ ਦਿਨਾਂ ਤੋਂ ਜਿਹੜਾ ਇੱਕ ਕੱਚਾ ਅਧਿਆਪਕ ਜਿਹੜਾ ਗਾ ਉਹ ਪੱਕਾ ਮੋਰਚਾ ਲਾਈ ਟੈਂਕੀ ਦੇ ਉੱਪਰ ਬੈਠਾ। ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਤੇ ਉਹਨਾਂ ਨਾਲ ਜਾਣਾਂਗੇ ਵੀ ਇਹ ਸਾਰਾ ਮਸਲਾ ਕੀ ਹੈ। ਤੇ ਸਭ ਤੋਂ ਪਹਿਲਾਂ ਉਹਨਾਂ ਦੇ ਸਾਥੀ ਨੇ ਜਿਹੜੇ ਮਤਲਬ ਉਹਨਾਂ ਦੀ ਸੇਵਾ ਕਰਦੇ ਨੇ ਜਾਂ ਥੱਲੇ ਰਹਿੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਫਿਰ ਆਪਾਂ ਉੱਪਰ ਚੱਲਾਂਗੇ। ਆਜੋ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਵੀਰ ਜੀ ਵੀ ਤੁਸੀਂ ਇੱਥੇ ਜਿਹੜਾ ਮੋਰਚਾ ਲਾਇਆ ਹੈ, ਇਹ ਦੋ ਹਿੱਸਿਆਂ 'ਚ ਵੰਡਿਆ ਲੱਗਦਾ ਮੈਨੂੰ, ਵੀ ਉੱਪਰ ਵੀ ਬਾਈ ਬੈਠਾ ਤੇ ਥੱਲੇ ਬੈਠੇ। ਤੁਸੀਂ ਕਿੰਨੇ ਅਹ, ਤੁਹਾਡਾ ਪਹਿਲਾਂ ਤਾਂ ਦੱਸੋ ਜੀ ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਜਿਹੜਾ ਲਗਾਤਾਰ ਬੈਠੇ ਹੋ?
ਹਾਂਜੀ ਬਾਈ ਜੀ, ਮੇਰਾ ਨਾਮ ਬਲਵਿੰਦਰ ਸਿੰਘ ਆ।
ਹਾਂਜੀ।
ਅਸੀਂ ਉਰੇ ਜ਼ਿਲ੍ਹੇ ਮੁਤਾਬਕ ਆਉਂਦੇ ਰਹਿੰਦੇ ਆ।
ਹਾਂਜੀ।
ਬਾਈ ਜੀ ਉਰੇ ਪੱਕਾ ਮੋਰਚਾ ਲਾ ਕੇ ਉੱਪਰ ਬੈਠੇ ਨੇ ਤੇ ਅਸੀਂ ਇੱਥੇ ਥੱਲੇ ਜ਼ਿਲ੍ਹੇ ਦੇ ਮੁਤਾਬਕ ਅਸੀਂ ਬ- ਬਾਰੀ ਬਦਲਦੇ ਰਹਿੰਦੇ ਹਾਂ।
ਹੂੰ। ਹੂੰ। ਤੇ ਜਿਹੜਾ ਇਹ ਮੋਰਚਾ ਤੁਹਾਡਾ ਲੱਗਿਆ ਹੋਇਆਗਾ ਵੀ ਇਹ ਤੁਸੀਂ ਮਤਲਬ ਸਰਕਾਰ ਤੋਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਲੱਗੇ ਹੋਏ ਹੋ ਤੇ ਇਹਨੂੰ ਕਿਵੇਂ ਜਾਰੀ ਰੱਖ ਰਹੇ ਹੋ ਫਿਰ ਨਾਲ?
ਸਰ, ਸਾਡੀ ਜਿਹੜੀ ਮੰਗ ਆ, ਸਾਨੂੰ ਜਿਵੇਂ ਸਰਕਾਰ ਨੇ ਕਿਹਾ ਵੀ ਅਸੀਂ ਪੱਕੇ ਕਰਤੇ, ਸਾਡੀ ਇੱਕੋ ਹੀ ਮੰਗ ਆ ਵੀ ਜੇ ਤੁਸੀਂ ਕਹਿੰਦੇ ਸਾਨੂੰ ਪੱਕੇ ਕਰਤਾ ਤਾਂ ਸਾਨੂੰ ਪੱਕੇ ਵਾਲੀਆਂ ਸਹੂਲਤਾਂ ਦਿਓ, ਕਿਉਂਕਿ ਸਰਕਾਰ ਝੂਠ ਬਹੁਤ ਬੋਲਦੀ ਆ।
ਹੂੰ। ਹੂੰ।
ਇੱਥੋਂ ਮੌੜ ਮੰਡੀ ਥੋੜੀ ਜਿਹੀ ਦੂਰੀ ਆ, ਉੱਥੇ ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਵੀ ਕੋਈ ਵੀ ਕੱਚਾ ਮੁਲਾਜ਼ਮ ਸਾਰੇ ਪੱਕੇ ਕਰਤੇ, ਕੋਈ ਬੰਦਾ ਟੈਂਕੀ ਤੇ ਨਹੀਂ ਚੜਿਆ ਹੋਇਆ।
ਹੂੰ। ਹੂੰ।
ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਕਿੰਨੇ ਨੇੜੇ ਬੰਦਾ ਦੋ ਸੌ ਕਿੰਨੇ ਦਿਨਾਂ ਤੋਂ ਉੱਪਰ ਬੈਠਾ, ਉਹ ਟੈਂਕੀ ਤੇ ਬੈਠਾ।
ਹਾਂ।
ਤੁਸੀਂ ਜਦੋਂ ਉੱਪਰ ਜਾਓਗੇ ਤੁਸੀਂ ਦੇਖੋ ਵੀ ਉੱਪਰ ਹੀ ਬੈਠਾ। ਸਰਕਾਰ ਝੂਠ ਬੋਲ ਬਹੁਤ ਬੋਲਦੀ।
ਅੱਛਾ ਬਾਈ ਜੀ, ਮਾਨ ਤਾਂ ਇਹ ਕਹਿੰਦਾ ਗਾ ਵੀ ਮੈਂ ਜਿਹੜੇ ਮੁਲਾਜ਼ਮ ਨੇ ਕੋਈ ਕੱਚਾ ਹੀ ਨਹੀਂ ਪੰਜਾਬ 'ਚ ਰਹਿਣ ਦਿੱਤਾ ਹੈਗਾ, ਕੋਈ ਧਰਨਾ ਤੇ ਨਹੀਂ ਰਹਿੰਦੇ, ਤਾਂ ਫਿਰ ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਹੀਂ, ਸਰਕਾਰ ਨੇ <laughs> ਬੜਾ ਡਰਾਮਾ ਕੀਤਾ ਜੀ, ਮਤਲਬ ਬਦਲਾਅ ਨਹੀਂ ਬੌਂਦਲ ਗਿਆ।
ਹੂੰ।
ਇਹਨਾਂ ਨੇ ਬੋਰਡ ਲਾਤੇ ਜੀ ਸਾਰੀ ਜਗ੍ਹਾ ਤੇ ਸਤਾਸੀ ਸੌ ਛੱਤੀ ਦੇ ਵੀ ਅਸੀਂ ਪੱਕੇ ਕਰਤੇ, ਪੱਕੇ ਕਰਤੇ।
ਹੂੰ।
ਜੇ ਉਹ ਪੱਕੇ ਹੁੰਦੇ ਤਾਂ ਅਸੀਂ ਉਰੇ ਕਿਉਂ ਬੈਠਦੇ ਵੀਰੇ?
ਹੂੰ।
ਸਾਡੇ 'ਚ ਪੱਕੇ ਵਾਲੀ ਕੋਈ ਵੀ ਗੱਲ ਨਹੀਂ ਹੈਗੀ।
ਹੂੰ।
ਸਰਕਾਰ ਝੂਠ ਬੋਲਦੀ ਆ, ਲੋਕਾਂ ਨੂੰ ਵੀ ਗੁੰਮਰਾਹ ਕਰ ਰਹੀ ਹੈ, ਕਿਉਂਕਿ ਉਹਨਾਂ ਕੋਲੇ ਮੀਡੀਆ ਜ਼ਿਆਦਾ, ਸਾਡੇ ਕੋਲ ਮੀਡੀਆ ਬਹੁਤ ਘੱਟ ਆਉਂਦਾ।
ਠੀਕ। ਹੂੰ।
ਮੰਨ ਲਓ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਆਏ ਹੋ, ਸਾਡੇ ਕੋਲ ਮੀਡੀਆ ਨਹੀਂ ਆਉਂਦਾ ਤੇ ਸਾਡੀ ਖਬਰ ਵੀ ਤੁਰ ਤੱਕ ਨਹੀਂ ਪਹੁੰਚਦੀ। ਉਹ ਬਸ ਉਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ ਕਮੇਡੀਅਨ ਤੌਰ ਤੇ।
ਠੀਕ ਹੈ ਬਾਈ ਜੀ। ਆਹ ਦੋਸਤੋ ਵੀ ਆਹ ਜਿਹੜਾ ਹੈਗਾ ਸਤਾਸੀ ਛੱਤੀ ਕੱਚੇ ਮੁਲਾਜ਼ਮ ਮੋਰਚਾ ਆ, ਇਹਨਾਂ ਦਾ ਮਤਲਬ ਟੈਂਟ ਵੀ ਬਣਾਇਆ ਹੋਇਆਗਾ। ਇੰਨੀ ਸਰਦੀ ਦੇ ਵਿੱਚ ਜਿਹੜੇ ਬਾਈ ਇੱਥੇ ਆਪਣੇ ਸੰਘਰਸ਼ ਦੇ ਲਈ ਲੱਗੇ ਹੋਏ ਨੇ, ਤੇ ਆਪਾਂ ਵੀ ਆਪਣੇ ਚੈਨਲ ਵੱਲੋਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਜਿਹੜੀ ਗੱਲ ਹੈ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਈਏ। ਤੇ ਦੋਸਤੋ, ਆਪਾਂ ਫਿਰ ਹੁਣ ਉੱਪਰ ਚੱਲਦੇ ਹਾਂ, ਉਹ ਬਾਈ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ। ਮਾਨ ਸਰਕਾਰ ਨੇ ਪਿਛਲੇ ਸਾਲ ਜਿਹੜਾ ਇਹ ਮੋਰ ਮਤਲਬ ਕੱਚੇ ਅਧਿਆਪਕ ਜਿਹੜੇ ਪੱਕੇ ਕੀਤੇ, ਬਹੁਤ ਪ੍ਰਚਾਰ ਹੋਇਆ। ਅੱਜ ਆਪਾਂ ਪਿੰਡ ਖੁਰਾਣੇ ਦੇ ਵਿੱਚ ਆਏ ਹਾਂ, ਜਿੱਥੇ ਇੱਕ ਕੱਚਾ ਅਧਿਆਪਕ ਜਿਹੜਾ ਪੱਕਾ ਮੋਰਚਾ ਲਾਈ ਟੈਂਕੀ ਦੇ ਉੱਪਰ ਜਿਹੜਾ ਬੈਠਾ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਦੋਸਤੋ ਦੇਖੋ ਵੀ ਕਿੰਨੀ ਜ਼ਿਆਦਾ ਸਰਦੀ ਪੈ ਰਹੀ ਹੈ, ਠੰਡ ਪੈ ਰਹੀ ਹੈ, ਸਾਡਾ ਰਜਾਈਆਂ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਪਰ ਅੱਜ ਇਹ ਅਧਿਆਪਕ ਜਿਹੜਾ ਹੈਗਾ ਮਤਲਬ ਪੰਜਾਹ ਸੱਠ ਫੁੱਟ ਉੱਚਾ ਜਿਹੜਾ ਹੈਗਾ ਉਹ ਟੈਂਕੀ ਤੇ ਬੈਠਾ ਹੋਇਆ। ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਦੀ ਕਿੱਡੀ ਮਜਬੂਰੀ ਹੋਣੀ ਹੈ, ਕਿਹੜੇ ਕਾਰਨ ਬਣੇ ਹੋਣਗੇ ਅੱਜ ਇਹਨਾਂ ਨੂੰ ਉੱਪਰ ਜਿਹੜਾ ਉਹ ਆ ਕੇ ਬੈਠਣਾ ਪੈ ਗਿਆ। ਤੁਸੀਂ ਨਿਗਾਹ ਮਾਰ ਕੇ ਦੇਖੋ ਦੂਰ ਤੱਕ ਅ ਵੀ ਕਿੰਨੀ ਮਤਲਬ ਉਚਾਈ ਤੇ ਬੈਠੇ ਨੇ, ਇੰਨੀ ਉੱਚੇ ਥਾਂ ਤੇ ਬੈਠੇ ਨੂੰ ਵੀ ਡਰ ਲੱਗਦਾ। ਤੇ ਆਪਾਂ ਪਹਿਲਾਂ ਗੱਲਬਾਤ ਕਰੀਏ ਇਹਨਾਂ ਨਾਲ ਤੇ ਜਾਣੀਏ ਇਹਨਾਂ ਤੋਂ ਵੀ ਇਹਨਾਂ ਦੀਆਂ ਮੰਗਾਂ ਕੀ ਨੇ ਤੇ ਅੱਜ ਇੰਨੀ ਕਿਹੜੀ ਇਹਨਾਂ ਦੀ ਮਜਬੂਰੀ ਬਣੀ ਹੋਈ ਹੈ ਵੀ ਇਹ ਜਿਹੜਾ ਟੈਂਕੀ ਤੇ ਬੈਠੇ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ।
ਇਹ ਆਪਾਂ ਕਿਹੜੀ ਜਥੇਬੰਦੀ ਹੈ ਜੀ ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ, ਡੇਲੂਆਣਾ ਪਿੰਡ, ਜ਼ਿਲ੍ਹਾ ਮਾਨਸਾ।
ਹੂੰ ਹਾਂਜੀ।
ਅਸੀਂ ਕੱਚੇ ਅਧਿਆਪਕ ਜਥੇਬੰਦੀ ਤੋਂ ਹਾਂ, ਸਤਾਸੀ ਸੌ ਛੱਤੀ ਕੱਚੇ ਅਧਿਆਪਕ ਯੂਨੀਅਨ।
ਅੱਛਾ ਜੀ।
ਪੰਜਾਬ ਦੇ ਜਿਹੜੇ ਮੰਨ ਲਓ ਕਹ ਲਓ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਹੜੇ ਪੱਕੇ ਕੀਤੇ ਸੀ ਪਿਛਲੇ ਸਮੇਂ ਦੇ ਵਿੱਚ ਮੁਲਾਜ਼ਮ, ਉਹ ਜਥੇਬੰਦੀ ਤੋਂ ਜੀ।
ਹੂੰ ਹੂੰ ਨਹੀਂ, ਮਾਨ ਨੇ ਤਾਂ ਇਹ ਕਿਹਾਗਾ ਵੀ ਵੀ ਮੇਰੇ ਰਾਜ ਦੇ ਜਦੋਂ ਸਾਡੀ ਸਰਕਾਰ ਆਊਗੀ, ਪਹਿਲਾਂ ਉਹਨਾਂ ਨੇ ਕਿਹਾ ਵੀ ਪਹਿਲਾਂ ਤਾਂ ਕਹਿੰਦਾ ਮੈਂ ਧਰਨੇ ਲਾਉਣੇ ਬੰਦ ਕਰੂੰਗਾ, ਵੀ ਸਾਡੇ ਰਾਜ 'ਚ ਜਿਹੜਾ ਵੀ ਧਰਨੇ ਨਹੀਂ ਲੱਗਣਗੇ ਤੇ ਸਾਡਾ ਕੋਈ ਵੀ ਜਿਹੜਾ ਅਧਿਆਪਕ ਉਹ ਕੱਚਾ ਨਹੀਂ ਰਹੂਗਾ। ਉਹਨਾਂ ਨੇ ਪਿਛਲੇ ਸਾਲ ਜਿਹੜੇ ਅਧਿਆਪਕ ਪੱਕੇ ਕੀਤੇ ਵੀ ਨੇ, ਕੀ ਤੁਸੀਂ ਉਹਨਾਂ ਦੀ ਫਿਰ ਕੈਟਾਗਰੀ 'ਚ ਨਹੀਂ ਆਉਂਦੇ ਜਾਂ ਗੱਲ ਕੋਈ ਹੋਰ ਹੈ?
ਦੇਖੋ, ਪਹਿਲਾਂ ਤਾਂ ਪਹਿਲਾਂ ਤਾਂ ਮੈਂ ਇਹ ਗੱਲ ਦੱਸਦਾ ਵੀ ਜਿਵੇਂ ਮਾਨ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ, ਜਿਹੜਾ ਇਹਦਾ ਬਿਆਨ ਹੁੰਦਾ ਸੀ ਵੀ ਮੈਂ ਪੰਜਾਬ ਦੇ ਵਿੱਚੋਂ ਧਰਨੇ ਖਤਮ ਕਰ ਦੂੰ, ਉਹ ਅਸੀਂ ਲੋਕ ਵਿਚਾਰੇ ਇਹ ਸਮਝ ਗਏ ਵੀ ਇਹ ਧਰਨੇ ਲਾਉਣ ਵਾਲਿਆਂ ਦੀਆਂ ਮੰਗਾਂ ਪੂਰੀਆਂ ਕਰ ਦੂਗਾ ਤਾਂ ਧਰਨੇ ਖਤਮ ਹੋ ਜਾਣਗੇ।
ਹੂੰ ਹੂੰ
ਪਰ ਇਹਦੀ ਚਾਲ ਜਾਂ ਇਹਦਾ ਮੁਲਾਜ਼ਮ ਵਿਰੋਧੀ ਜਾਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਜਿਹੜਾ ਚਿਹਰਾ ਸੀ ਉਹ ਹੁਣ ਸਾਹਮਣੇ ਆਇਆ। ਇਹ ਡਾਂਗ ਤੇ ਜ਼ੋਰ ਤੇ ਮਤਲਬ ਧਰਨੇ ਬੰਦ ਕਰਨ ਨੂੰ ਫਿਰਦਾ।
ਹੂੰ ਹਾਂ
ਜਿਵੇਂ ਹੁਣ ਕਿਸਾਨਾਂ ਦੇ ਧਰਨਿਆਂ ਨੂੰ ਵੀ ਡਾਂਗ ਫਰਾਈ ਇਹਨੇ ਪਿਛਲੇ ਦਿਨਾਂ 'ਚ।
ਹਾਂ
ਅਸੀਂ ਕੱਚੇ ਅਧਿਆਪਕਾਂ, ਕੱਚੇ ਮੁਲਾਜ਼ਮ ਮੁਲਾਜ਼ਮਾਂ ਪੰਜਾਬ ਦੇ, ਸਾਡੇ ਧਰਨਿਆਂ ਦੇ ਵਿੱਚ ਵੀ ਨਾ ਤਾਂ ਸੁਣਵਾਈ ਹੋ ਰਹੀ ਹੈ।
ਹੂੰ।
ਜੇ ਅਸੀਂ ਕੋਈ ਮਾੜਾ ਜਿਹਾ ਪ੍ਰਦਰਸ਼ਨ ਕਰਦੇ ਹਾਂ ਸੜਕਾਂ ਤੇ ਤਾਂ ਸਾਡੇ ਤੇ ਲਾਠੀ ਚਾਰਜ ਹੁੰਦਾ, ਸਾਡੇ ਭਰਾਵਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਭੈਣਾਂ ਦੀਆਂ ਚੁੰਨੀਆਂ ਪਾੜੀਆਂ ਜਾਂਦੀਆਂ ਨੇ। ਇਹ ਅਸਲੀ ਚਿਹਰਾ ਮੁੱਖ ਮੰਤਰੀ ਭਗਵੰਤ ਮਾਨ ਦਾ।
ਨਹੀਂ, ਤੁਹਾਨੂੰ ਕਿੰਨੇ ਮਹੀਨੇ ਹੋ ਗਏ ਜਿਹੜਾ ਮਤਲਬ ਇਸ ਸੰਘਰਸ਼ ਦੇ ਰਾਹ ਪਏ ਨੂੰ?
ਅੱਜ ਜੀ ਦੋ ਸੌ ਚਾਰ ਦਿਨ ਹੋ ਗਏ ਇੱਥੇ ਮੈਨੂੰ ਬੈਠੇ ਨੂੰ, ਸਾਢੇ ਛੇ ਮਹੀਨੇ ਹੋ ਗਏ ਪੂਰੇ, ਛੇ ਮਹੀਨੇ ਵੀਹ ਦਿਨ, ਅਠਾਰਾਂ ਅਠਾਰਾਂ ਵੀਹ ਦਿਨ ਹੋ ਗਏ ਅੱਜ।
ਅੱਛਾ ਜੀ। ਹੂੰ
ਸੋ ਕੱਚੇ ਅਧਿਆਪਕਾਂ ਨੂੰ ਪਿਛਲੇ ਸਮੇਂ 'ਚ ਪੱਕੇ ਕਰਨ ਦਾ ਇੱਕ ਸਟੰਟ ਰਚਿਆ ਸੀ ਸਰਕਾਰ ਨੇ, ਢੋਂਗ ਰਚਿਆ ਸੀਗਾ।
ਹਾਂਜੀ।
ਉਹਦੇ ਵਿਰੋਧ ਦੇ ਵਿੱਚ ਮੁੱਖ ਮੰਤਰੀ ਵੱਲੋਂ ਬੋਲੇ ਗਏ ਝੂਠ ਦਾ ਪਰਦਾਫਾਸ਼ ਕਰਨ ਦੇ ਲਈ ਸਾਨੂੰ ਮਜਬੂਰੀ ਬਸ ਆਹ ਦੋ ਸੌ ਚਾਰ ਦਿਨਾਂ ਤੋਂ ਇੱਥੇ ਬੈਠਣਾ ਪੈ ਗਿਆ ਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਇਹ ਵੀ ਕਿਹਾ ਜਾ ਰਿਹਾ ਵੀ ਤੁਸੀਂ ਵੀ ਪਹਿਲਾਂ ਮਤਲਬ ਕੱਚਿਆਂ ਤੋਂ ਪੱਕੇ, ਤੁਹਾਨੂੰ ਭਗਵੰਤ ਮਾਨ ਦੇ ਕਹਿਣ ਦੇ ਮੁਤਾਬਕ ਕੱਚਿਆਂ ਤੋਂ ਪੱਕੇ ਕੀਤਾ ਗਿਆ ਤੇ ਤੁਸੀਂ ਜੁਆਇਨ ਵੀ ਕਰ ਲਿਆ ਸੀਗਾ, ਤੇ ਫਿਰ ਅੱਜ ਤੁਸੀਂ ਇੱਥੇ ਜਿਹੜਾ ਮਤਲਬ ਤੁਹਾਡਾ ਰੋਸ ਪ੍ਰਦਰਸ਼ਨ ਜਿਹੜਾ ਜਾਰੀ ਹੈ, ਫਿਰ ਤੁਹਾਡੀ ਡਿਊਟੀ ਦਾ ਕੀ ਬਣਦਾ ਹੈਗਾ?
ਜੀ ਜੀ। ਦੇਖੋ ਜੀ, ਮੈਂ ਇਹ ਇਹ ਨਾ ਸਾਨੂੰ ਜਦੋਂ ਸਾਨੂੰ ਕੱਚਿਆਂ ਤੋਂ ਪੱਕੇ ਕਰਨ ਦਾ ਪ੍ਰੋਸੈਸ ਚਲਾਇਆ ਸਰਕਾਰ ਨੇ, ਤਾਂ ਉਹਦੇ ਵਿੱਚ ਕੀ ਸੀਗਾ, ਜਿਵੇਂ ਕਹਿੰਦੇ ਹੁੰਦੇ ਆ ਵੀ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ, ਉਹੀ ਗੱਲ ਭਗਵੰਤ ਮਾਨ ਦੀ ਸੀ।
ਹਾਂਜੀ। ਹੂੰ ਹੂੰ
ਭਗਵੰਤ ਮਾਨ ਨੇ ਸਾਨੂੰ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਲਈ ਇੱਕ ਪਾਲਿਸੀ ਬਣਾਈ। ਉਹ ਪਾਲਿਸੀ ਦੇ ਵਿੱਚ ਸਾਡੀ ਥੋੜ੍ਹੀ ਜਿਹੀ ਤਨਖਾਹ ਵਧਾਤੀ। ਅਸੀਂ ਉਹ ਤਨਖਾਹ ਵਾਧੇ ਨੂੰ ਲੈ ਕੇ ਖੁਸ਼ ਹਾਂ, ਸਰਕਾਰ ਦਾ ਧੰਨਵਾਦ ਕਰਦੇ ਹਾਂ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਕਮੇਡੀਅਨ ਤਰੀਕੇ ਨਾਲ, ਆਪਣੀ ਭਾਸ਼ਣਾਂ ਦੇ ਜ਼ੋਰ ਤੇ ਜਾਂ ਆਪਦੇ ਸਰਕਾਰ ਦੇ ਵਿੱਚ ਪੈਸੇ ਦੇ ਜ਼ੋਰ ਤੇ, ਇਸ਼ਤਿਹਾਰਾਂ ਤੇ ਬੋਰਡਾਂ ਦੇ ਜ਼ੋਰ ਤੇ ਲੋਕਾਂ ਨੂੰ ਇਹ ਸ਼ੋਅ ਕਰਾਇਆ ਵੀ ਮੈਂ ਇਹਨਾਂ ਨੂੰ ਪੱਕੇ ਕਰਤਾ, ਇਹਨਾਂ ਨੂੰ ਸਾਰੇ ਲਾਭ ਦੇਤੇ। ਅਸੀਂ ਉਹ ਝੂਠ ਦਾ ਪਰਦਾਫਾਸ਼ ਕਰਨ ਲਈ ਇੱਥੇ ਬੈਠੇ ਹਾਂ ਤੇ ਮੈਨੂੰ ਫਿਰ ਉਹ ਨੌਕਰੀ ਤੋਂ ਮਤਲਬ ਆਪਦੀ ਤੋਂ ਛੱਡ ਕੇ ਨੌਕਰੀ ਨੂੰ ਜਾਂ ਨੌਕਰੀ ਤੋਂ ਬਾਹਰ ਆ ਕੇ ਆ ਪ੍ਰਦਰਸ਼ਨ ਕਰਨਾ ਪੈ ਰਿਹਾ ਮੈਨੂੰ। ਹੁਣ ਮਤਲਬ ਗੈਰ ਹਾਜ਼ਰ ਕਰਿਆ ਹੋਇਆ ਸਕੂਲ ਚੋਂ, ਤੇ ਸੰਘਰਸ਼ ਸਾਡਾ ਮਤਲਬ ਜੇ ਮਤਲਬ ਲੋਕਤੰਤਰੀ ਹਿੱਤ ਹੈ ਸਾਡਾ, ਅਸੀਂ ਸੰਘਰਸ਼ ਕਰ ਸਕਦੇ ਹਾਂ। ਸਾਡੇ ਸੰਵਿਧਾਨ ਨੇ, ਭਾਰਤ ਦੇ ਸੰਵਿਧਾਨ ਨੇ ਸਾਨੂੰ ਰਾਈਟ ਦਿੱਤਾ ਵੀ ਆਪਦੀਆਂ ਮੰਗਾਂ ਵਾਸਤੇ ਅਸੀਂ ਆਪਣਾ ਜਿਹੜਾ ਪ੍ਰਦਰਸ਼ਨ ਹੈ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਕਰ ਸਕਦੇ ਹਾਂ, ਤੇ ਉਹਦੇ ਮੱਦੇਨਜ਼ਰ ਅਸੀਂ ਅੱਗੇ ਆਪਣੀ ਗੱਲ ਚਲਾ ਰਹੇ ਹਾਂ।
ਇਹ ਵੀਰ ਜੀ ਵੀ ਤੁਸੀਂ ਇੱਥੇ ਲਗਭਗ ਸਾਢੇ ਛੇ ਮਹੀਨਿਆਂ ਤੋਂ ਆ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ ਹੋ, ਤੁਹਾਡੀ ਫੈਮਿਲੀ 'ਚ ਫਿਰ ਕੌਣ ਕੌਣ ਆ ਤੇ ਤੁਹਾਡਾ ਉਹ ਸਾਥ ਕਿਵੇਂ ਦੇ ਰਹੇ ਨੇ?
ਜੀ। ਮੇਰੀ ਫੈਮਿਲੀ ਦੇ ਵਿੱਚ ਮੇਰੀ ਬਜ਼ੁਰਗ ਮਾਤਾ ਗੀ, ਵਾਈਫ ਹੈ, ਬੱਚੀ ਹੈ ਛੋਟੀ ਜੀ, ਨੌ ਸਾਲਾਂ ਦੀ ਬੱਚੀ ਹੈ ਮੇਰੀ, ਤੇ ਭਰਾ ਭਰਜਾਈ ਉਹ ਮੇਰੇ ਨਾਲ ਰਹਿੰਦੇ ਨੇ।
ਹੂੰ ਹੂੰ
ਉਹ ਮੇਰੀ ਵਾਈਫ ਵੀ ਟੀਚਰ ਹੈ, ਇਸੇ ਕੱਚੇ ਤਸ਼ੱਦਦ ਦਾ ਸਾਹਮਣਾ ਕਰ ਰਹੀ ਹੈ ਉਹ ਵੀ, ਉਹ ਵੀ ਮੇਰੇ ਮੁਤਾਬਕ ਹੀ, ਤਾਂਹੀਓ ਅਸੀਂ ਇਹ ਮੋਰਚੇ 'ਚ ਆ। ਉਹ ਸਮਝਦੀ ਹੈ ਗੱਲਾਂ ਨੂੰ, ਸੰਘਰਸ਼ ਲੜਨੇ ਹੁੰਦੇ ਨੇ, ਆਪਦੀਆਂ ਮੰਗਾਂ ਤੇ ਪਹਿਰਾ ਦੇਣਾ ਹੁੰਦਾ। ਜਦੋਂ ਸਰਕਾਰਾਂ ਝੂਠ ਬੋਲਣ, ਉਹ ਪੜ੍ਹੇ ਲਿਖੇ ਵਰਗ ਨੂੰ ਉਹ ਝੂਠ ਦਾ ਮੁਕਾਬਲਾ ਕਰਨਾ ਹੁੰਦਾ, ਝੂਠ ਦਾ ਸੱਚਾਈ ਦੱਸਣੀ ਹੁੰਦੀ ਹੈ। ਇਹ ਸਾਰੀਆਂ ਗੱਲਾਂ ਮੇਰੇ ਪਰਿਵਾਰ ਦੇ ਵਿੱਚ ਹੈਗੀਆਂ ਨੇ, ਉਹ ਮੇਰਾ ਸਾਥ ਇੱਥੇ ਦਿੰਦੇ ਆ ਵੀ ਲੋਕਾਂ ਲਈ ਖੜਨਾ ਹੈ, ਲੋਕਾਂ ਲਈ, ਸਾਡੇ ਲੋਕਾਂ ਦੇ ਹਿੱਤਾਂ ਲਈ, ਰਖਵਾਲੀ ਲਈ ਜਿਹੜਾ ਸੰਘਰਸ਼ ਸਾਡੇ ਹਿੱਸੇ ਆਇਆ ਉਹ ਕਰਨਾ ਹੈਗਾ, ਅਖੀਰ ਤੱਕ ਕਰਦੇ ਰਹਾਂਗੇ।
ਇਹ ਵੀਰ ਜੀ ਤੁਸੀਂ ਦੇਖੋ ਤੁਹਾਡੀ ਸੈਲਰੀ ਵੀ ਇੱਕੀ ਹਜ਼ਾਰ ਹਨਾ, ਤੇਈ ਹਜ਼ਾਰ ਰੁਪਈਆ ਵੀ ਹੋ ਗਈ, ਪਰ ਤੁਸੀਂ ਉਹਨੇ ਲਗਭਗ ਛੇ ਮਹੀਨਿਆਂ ਦੇ ਇੱਥੇ ਮੋਰਚੇ 'ਚ ਵੀ ਬੈਠੇ ਹੋ ਤੇ ਤੁਹਾਡੇ ਜਿਹੜਾ ਇਕਨੋਮੀ ਆ, ਖਰਚਾ ਉਹ ਵੀ ਹੁਣ ਸਿਰ ਹੁੰਦਾ ਜਾਂਦਾ ਹੋਊਗਾ।
ਤੇਈ ਹਜ਼ਾਰ ਰੁਪਏ।
ਵੀ ਤੁਸੀਂ ਕੀ ਇਹ ਸਾਰੇ ਨੂੰ ਫਿਰ ਕਿਵੇਂ ਸਹਿੰਦੇ ਹੋ ਸਾਰੀ ਚੀਜ਼ਾਂ ਨੂੰ?
ਦੇਖੋ ਜੀ, ਪਹਿਲਾਂ ਪਹਿਲਾਂ ਅਸੀਂ ਗਿਆਰਾਂ ਹਜ਼ਾਰ ਰੁਪਏ ਤੇ ਕੰਮ ਕਰਦੇ ਸੀਗੇ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਨੇ ਥੋੜਾ ਜਿਹਾ ਅੱਧਾ ਕੁ ਵਾਧਾ ਕਰਕੇ ਹੋਰ ਦੁੱਗਣੀ ਤਨਖਾਹ ਕਰਤੀ, ਤੇਈ ਹਜ਼ਾਰ ਕਰਤੀ।
ਹੂੰ
ਉਹ ਤਨਖਾਹ ਜਿਹੜੀ ਤੇਈ ਹਜ਼ਾਰ ਮੇਰੀ ਵਾਈਫ ਨੂੰ ਮਿਲ ਰਹੀ ਆ, ਉਹ ਆਲਰੇਡੀ ਪੜ੍ਹਾ ਰਹੇ ਨੇ, ਜਿਹਦੇ ਨਾਲ ਸਾਡਾ ਘਰ ਦਾ ਪਰਿਵਾਰਕ ਖਰਚਾ ਚੱਲਦਾ।
ਹਾਂਜੀ। ਹੂੰ
ਤੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਸੰਘਰਸ਼ ਦੇ ਜ਼ਰੀਏ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਤੁਸੀਂ ਸਟੇਜਾਂ ਤੇ ਬੋਲਿਆ ਵੀ ਇਹਨਾਂ ਨੂੰ ਸਾਰੇ ਲਾਭ ਦਿੱਤੇ, ਪੱਕਾ ਕਰਤਾ, ਸਾਰਾ ਕੰਮ ਨਿਬੇੜਤਾ, ਵੱਡੇ ਪਰਚੇ ਲਾਏ, ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, ਵੀ ਉਹ ਝੂਠ ਸੀ, ਉਹਨੂੰ ਵਾਪਸ ਲਓ। ਜਾਂ ਜਿਹੜੀ ਤੁਸੀਂ ਗੱਲ ਬੋਲੀ ਆ ਭੱਤੇ ਦੇਣ ਦੀ, ਸਾਰੇ ਲਾਭ ਦੇਣ ਦੀ, ਉਹ ਸਾਰੇ ਲਾਭ ਸਾਡੇ ਤੇ ਲਾਗੂ ਕਰੋ।
ਹੂੰ
ਉੱਕਾ ਪੁੱਕਾ ਸ਼ਬਦ ਆ ਜਿਹੜਾ ਉਹ ਖਤਮ ਕਰਕੇ ਸਾਰੇ ਇੱਕ ਪ੍ਰੋਪਰ ਚੈਨਲ ਜਿਹੜਾ ਰੈਗੂਲਰ ਮੁਲਾਜ਼ਮ ਨੂੰ ਜਿਹੜੇ ਬੈਨੀਫਿਟ ਮਿਲਦੇ ਹੁੰਦੇ ਆ ਜੌਬ ਦੇ ਦੌਰਾਨ, ਉਹ ਸਾਡੇ ਤੇ ਵੀ ਲਾਗੂ ਕੀਤੇ ਜਾਣ।
ਹਾਂਜੀ, ਠੀਕ ਹੈ ਜੀ। ਅ ਦੋਸਤੋ, ਇਹ ਸਨ ਇੰਦਰਜੀਤ ਬਾਈ। ਤੁਸੀਂ ਦੇਖੋ ਵੀ ਇੰਨੀ ਉੱਚੀ ਜਗ੍ਹਾ ਤੇ ਬੈਠਾ ਇਹ ਆਪਣਾ ਸੰਘਰਸ਼ ਕਰ ਰਿਹਾ ਹੈ। ਸੰਘਰਸ਼ ਦੇ ਦੌਰਾਨ ਆਪਦੇ ਪਰਿਵਾਰ ਤੋਂ ਲਗਭਗ ਛੇ ਮਹੀਨੇ ਦੂਰ ਹੈ। ਅ ਆਪਾਂ ਕਹਿ ਲਈਏ ਵੀ ਘਰ ਤੋਂ ਛੇ ਮਹੀਨੇ ਜਿਹੜਾ ਦੂਰ, ਮਤਲਬ ਲਗਭਗ ਸੱਠ ਸੱਤਰ ਫੁੱਟ ਉੱਚੀ ਜਗ੍ਹਾ ਦੇ ਉੱਤੇ ਜਿਹੜਾ ਬੈਠਾ ਹੈ, ਸੰਘਰਸ਼ ਕਰ ਰਿਹਾ। ਦੋਸਤੋ, ਤੁਸੀਂ ਨੇ ਇਹਨਾਂ ਦੇ ਸੰਘਰਸ਼ ਦੀ ਗਾਥਾ ਵੀ ਸੁਣੀ, ਇਹਨਾਂ ਦੇ ਸੰਘਰਸ਼ ਬਾਰੇ ਵੀ ਸੁਣਿਆ। ਤੁਹਾਨੂੰ ਇਹ ਤੁਸੀਂ ਇਸ ਇਹਨਾਂ ਕੱਚੇ ਅਧਿਆਪਕਾਂ ਦੀ ਅ ਗੱਲਾਂ 'ਚ ਸਹਿਮਤ ਹੋ ਤਾਂ ਇਹਨਾਂ ਦੀ ਜਿਹੜੀ ਵੀਡੀਓ ਆ ਉਹ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਤਾਂ ਜੋ ਇਹਨਾਂ ਦੀ ਗੱਲ ਜਿਹੜੀ ਹੈ ਉਹ ਲੋਕਾਂ ਰਾਹੀਂ ਜਿਹੜੀ ਹੈ ਸਰਕਾਰ ਤੱਕ ਪਹੁੰਚ ਸਕੇ। ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।